ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ ਪ੍ਰਮਾਤਮਾ। ਇਹ ਸੰਸਥਾ ਹੋਰ ਦਿਨ ਬ ਦਿਨ ਤਰੱਕੀ ਕਰੇ। ਮਾਂਝਾ ਨਾ ਰਹਿ ਜੇ, ਜ਼ਰੂਰ ਛਬੀਲ ਚ ਹਾਜ਼ਰੀ ਲਾ ਕੇ ਜਾਇਓ। ਇਸ ਤੋਂ ਬਾਅਦ
बड़े मुश्किल पर असली में असली बहुत कुछ छुपा है हर रोज छोटी छोटी सी बातों में। उससे पहले कुछ कहें, सब कुछ कह देने वाली जरा सी हंसी जो रोशन कर दे भारत सारा दिन।
ਰਾਹੁਲ ਕੁਮਾਰ, ਅਨਮੋਲ ਸਿੰਘ, ਕੁਲਦੀਪ ਕੁਮਾਰ, ਲਵਦੀਪ ਸਿੰਘ, ਲਵਪ੍ਰੀਤ ਸਿੰਘ, ਵਿਕਾਸ ਕੁਮਾਰ, ਇਹ ਵਿਦਿਆਰਥੀ ਤੇ ਹੋਰ ਵੀ ਵਿਦਿਆਰਥੀ ਇਹਨਾਂ ਦੇ ਨਾਲ ਲੱਗੇ ਹੋਏ ਨੇਗੇ। ਤੇ ਨਾਲ ਨਾਲ ਸਾਡਾ staff, teaching staff, non teaching staff, security guard, ਸਾਰੀ ਸਮੂਹ ਸਟਾਫ ਬਹੁਤ ਜਿਹੜਾ ਮਨੋਂ ਸੇਵਾ ਕਰ ਤੇ ਬੜਾ ਵੱਡਾ ਯੋਗਦਾਨ ਹੈਗਾ। ਤਾਂ ਕਰਕੇ ਵੀ ਇਸ ਤਰ੍ਹਾਂ ਦੇ ਜਿਹੜੇ ਹੋਰ ਵੀ ਪ੍ਰੋਗਰਾਮ ਹੁੰਦੇ ਰਹਿਣ ਇਸ ਤਰ੍ਹਾਂ, ਤਾਂ ਕਿ ਇੱਕ ਸੰਸਥਾ ਤਰੱਕੀ ਕਰੇ, ਤੁਹਾਨੂੰ ਵੀ ਇਸ ਸਕੂਲ ਦੇ ਵਿੱਚ ਚੰਗਾ ਲੱਗੇ ਜਦੋਂ ਵੀ ਆਓ ਬਕਾਇਦਾ ਤੌਰ ਤੇ। ਤੇ ਬਾਕੀ ਜਿਹੜੇ ਬੋਰਡ ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਲਾਏ ਹੋਏ ਆ, ਇਹ ਤੁਹਾਡੇ ਬੱਚੇ ਨੇ ਸਾਰੇ। ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹਰੇਕ ਦੇ ਵਿੱਚ ਉਹਨਾਂ ਨੇ ਇਨਸਾਨ ਦੇਖਿਆ ਤੇ ਨਿਮਰਤਾ ਦੇਖੀ। ਅਸੀਂ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਆਪਣੇ ਦਿਲ ਦੇ ਵਿੱਚ ਵਸਾਈਏ ਤਾਂ ਬਹੁਤ ਸ਼ਾਂਤੀ ਵੀ ਮਿਲਦੀ ਹੈ ਇਹਨਾਂ ਗੱਲਾਂ ਦੇ ਨਾਲ। ਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਇਹਨਾਂ ਦੀ ਸ਼ਹਾਦਤ ਦਾ ਦਿਵਸ ਸੀਗਾ 30 ਜੂਨ ਨੂੰ, ਠੰਡੇ ਪਾਣੀ ਦੇ ਯਾਦਗਾਰੀ ਬਣ ਜੇ ਇਹ, ਕਿਉਂਕਿ ਸਾਡਾ ਜਿਹੜਾ ਕਲਚਰ ਆ, ਜਿਹੜਾ ਸਾਡਾ ਇਤਿਹਾਸ ਆ, ਜਿਹਦੇ ਵਿੱਚ ਸੇਵਾ ਭਾਵਨਾ ਦੀ ਬਹੁਤ ਵੱਡੀ ਗੱਲ ਹੈਗੀ। ਅਸੀਂ ਭਾਈ ਕਨ੍ਹਈਏ ਦੇ ਵਾਰਸ ਆਂਗੇ, ਜਿਨ੍ਹਾਂ ਪੂਰੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਮਿਸਾਲ ਨਹੀਂ ਮਿਲਦੀ ਕਿਤੇ ਵੀ, ਕਿਤੇ ਵੀ ਮਿਸਾਲ ਨਹੀਂ ਮਿਲਦੀ ਹੈਗੀ। ਸਟਾਫ ਤੇ ਵਿਦਿਆਰਥੀਆਂ ਵੱਲੋਂ ਸਤਿਕਾਰਯੋਗ ਮਾਪਿਆਂ ਦਾ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ। ਤੁਸੀਂ ਇੱਥੇ ਪਹੁੰਚੇ ਹੋਗੇ, ਬੜਾ ਚੰਗਾ ਲੱਗ ਰਿਹਾ ਹੈਗਾ, ਕਿਉਂਕਿ ਬੱਚੇ ਇੱਥੇ ਪੜ੍ਹ ਰਹੇ ਨੇਗੇ। ਅੱਜ ਦਾ ਦਿਨ ਬਹੁਤ ਕੀਮਤੀ ਦਿਨ ਹੈਗਾ, ਕਿਉਂਕਿ ਛੁੱਟੀਆਂ ਆ ਰਹੀਆਂ ਨੇਗੀਆਂ ਬਾਅਦ ਦੇ ਵਿੱਚ ਬੱਚਿਆਂ ਨੂੰ ਘਰ।
वही तो मेरी फोटो भी खींच दे। आप तो नमस्ते करते तो ही राजी हो जाओ।
ਬਬਲੂ।
ਇੱਧਰ ਇੱਧਰ।